ਕਹਿਣਾ ਚਾਹੁੰਦਾ ਖਾਸ ਕਰ ਸਿੱਖ ਪੰਥ ਦੇ ਲੋਕਾਂ ਨੂੰ ਔਰ ਬੱਚਿਆਂ ਨੂੰ ਵੀ ਕਿ ਅਸੀਂ ਆਪਣੇ ਅੰਦਰ ਉਹਨਾਂ ਰਿਵਾਇਤਾਂ ਨੂੰ ਲਿਆਉਣ ਦੀ ਕੋਸ਼ਿਸ਼ ਕਰੀਏ। ਜਦੋਂ ਇਹ ਪੋਹ ਦਾ ਮਹੀਨਾ ਆਏ ਔਰ ਸ਼ਹਾਦਤਾਂ ਦੇ ਜਿਹੜੇ ਦਿਨ ਆਉਣ, ਜਿੱਦਾਂ ਅਸੀਂ ਮੁਸਲਮਾਨ ਰੋਜ਼ੇ ਆਉਂਦੇ ਆ ਤੇ ਅਸੀਂ ਸੋਚਦੇ ਹਾਂ ਵੀ ਸਾਡੇ ਜਿਸਮ 'ਚੋਂ ਕਿਹੜੀਆਂ ਬੁਰਾਈਆਂ ਜਿਹੜੀਆਂ ਇਸ ਸਾਲ ਤਿਆਗ ਦੇਣੀਆਂ। ਜਦੋਂ ਸ਼ਹਾਦਤਾਂ ਦਾ ਮਹੀਨਾ ਆ ਗਿਆ, ਫਿਰ ਅਸੀਂ ਆਪਣੇ ਬੱਚਿਆਂ ਨੂੰ ਸਿੱਖਿਆ ਦੇਣੀ ਸ਼ੁਰੂ ਕਰੀਏ ਕਿ ਸਿਰਫ ਇਹ ਨਹੀਂ ਕਿ ਅਸੀਂ ਇਕੱਠੇ ਹੋ ਕੇ ਜਾ ਰਹੇ ਹਾਂ ਔਰ ਉੱਥੇ ਸਲਾਮ ਪੇਸ਼ ਕਰਨ ਤੋਂ ਬਾਅਦ ਆ ਰਹੇ। ਨਹੀਂ, ਨਾਲ ਦੇ ਨਾਲ ਇਹ ਸਿੱਖਿਆ ਵੀ ਦੇਣੀ ਕਿ ਜਿਹੜੇ ਬੰਦੇ ਨੇ ਉੱਥੇ ਜਾ ਕੇ ਸ਼ਹਾਦਤਾਂ ਨੂੰ ਸਲਾਮ ਪੇਸ਼ ਕਰ ਦਿੱਤਾ ਤੇ ਉਦਣ ਤੋਂ ਬਾਅਦ ਉਹਦੀ ਆਦਤਾਂ ਦੇ ਵਿੱਚ ਵੀ ਉਹਨਾਂ ਸ਼ਹੀਦਾਂ ਦੀ ਵਿਰਾਸਤ ਉਹਦੇ ਜਿਸਮ 'ਚ ਆਉਣੀ ਚਾਹੀਦੀ। ਉਹ ਝੂਠ ਬੋਲਣ ਤੋਂ ਪਹਿਲਾਂ ਸੋਚੇ ਕਿ ਮੈਂ ਉਸ ਗੁਰੂ ਦੇ ਸਾਹਮਣੇ ਖੜਾ ਹੋ ਕੇ ਕਸਮ ਖਾ ਕੇ ਆਇਆ ਕਿ ਮੈਂ ਤੇਰੀ ਪੈਰਵੀ ਕਰਾਂਗਾ। ਉਹ ਕਿਸੇ ਦੇ ਨਾਲ ਧੱਕਾ ਕਰਨ ਤੋਂ ਪਹਿਲਾਂ, ਆਪਣੇ ਮਾਂ-ਬਾਪ ਦੀ ਨਾਲ ਅਗਰ ਉਹ ਬੇਇੱਜ਼ਤੀ ਕਰਦਾ ਤੇ ਉਹਦੇ ਤੋਂ ਪਹਿਲਾਂ, ਆਪਣੇ ਗੁਆਂਢੀ ਦੇ ਨਾਲ ਅਗਰ ਈਰਖਾ ਰੱਖਦਾ ਤੇ ਉਹਦੇ ਤੋਂ ਪਹਿਲਾਂ ਉਹਨੂੰ ਇਹ ਯਾਦ ਰਹਿਣਾ ਚਾਹੀਦਾ ਕਿ ਮੈਂ ਗੁਰੂ ਘਰ ਹੋ ਕੇ ਆਇਆ ਔਰ ਉੱਥੇ ਨੰਨੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਦੇ ਵੇਲੇ ਇਸ ਗੱਲ ਦਾ ਪ੍ਰਣ ਲੈ ਕੇ ਆਇਆ ਕਿ ਮੈਂ ਹੁਣ ਚੰਗਾ ਬੰਦਾ ਬਣਾਂਗਾ। ਔਰ ਜਦੋਂ ਕਿਤੇ ਕਿਸੇ ਦੇ ਨਾਲ ਧੱਕਾ ਹੋ ਰਿਹਾ ਹੋਵੇ, ਜ਼ੁਲਮ ਹੋ ਰਿਹਾ ਹੋਵੇ, ਕਿਸੇ ਗਰੀਬ ਦੇ ਨਾਲ ਜ਼ੁਲਮ ਹੋ ਰਿਹਾ ਹੋਵੇ, ਤਾਂ ਉਸ ਵੇਲੇ ਉਹਨੂੰ ਇਹਨਾਂ ਸ਼ਹਾਦਤਾਂ ਦਾ ਮਕਸਦ ਯਾਦ ਹੋਵੇ ਕਿ ਜਿੱਦਾਂ ਉਹਨਾਂ ਨੇ ਸ਼ਹਾਦਤ ਦੇ ਕੇ ਜ਼ੁਲਮ ਦੀ ਮੁਖਾਲਫਤ ਕੀਤੀ ਤੇ ਮੈਂ ਵੀ ਅੱਜ ਖੜਾ ਹੋ ਕੇ ਜ਼ੁਲਮ ਦੀ ਮੁਖਾਲਫਤ ਕਰਾਂ। ਕਹਿਣਾ ਚਾਹੁੰਦਾ ਖਾਸ ਕਰ ਸਿੱਖ ਪੰਥ ਦੇ ਲੋਕਾਂ ਨੂੰ ਔਰ ਬੱਚਿਆਂ ਨੂੰ ਵੀ ਕਿ ਅਸੀਂ ਆਪਣੇ ਅੰਦਰ ਉਹਨਾਂ ਰਿਵਾਇਤਾਂ ਨੂੰ ਲਿਆਉਣ ਦੀ ਕੋਸ਼ਿਸ਼ ਕਰੀਏ। ਜਦੋਂ ਇਹ ਪੋਹ ਦਾ ਮਹੀਨਾ ਆਏ ਔਰ ਸ਼ਹਾਦਤਾਂ ਦੇ ਜਿਹੜੇ ਦਿਨ ਆਉਣ, ਜਿੱਦਾਂ ਅਸੀਂ ਮੁਸਲਮਾਨ ਰੋਜ਼ੇ ਆਉਂਦੇ ਆ ਤੇ ਅਸੀਂ ਸੋਚਦੇ ਹਾਂ ਵੀ ਸਾਡੇ ਜਿਸਮ 'ਚੋਂ ਕਿਹੜੀਆਂ ਬੁਰਾਈਆਂ ਜਿਹੜੀਆਂ ਇਸ ਸਾਲ ਤਿਆਗ ਦੇਣੀਆਂ। ਜਦੋਂ ਸ਼ਹਾਦਤਾਂ ਦਾ ਮਹੀਨਾ ਆ ਗਿਆ, ਫਿਰ ਅਸੀਂ ਆਪਣੇ ਬੱਚਿਆਂ ਨੂੰ ਸਿੱਖਿਆ ਦੇਣੀ ਸ਼ੁਰੂ ਕਰੀਏ ਕਿ ਸਿਰਫ ਇਹ ਨਹੀਂ ਕਿ ਅਸੀਂ ਇਕੱਠੇ ਹੋ ਕੇ ਜਾ ਰਹੇ ਹਾਂ ਔਰ ਉੱਥੇ ਸਲਾਮ ਪੇਸ਼ ਕਰਨ ਤੋਂ ਬਾਅਦ ਆ ਰਹੇ। ਨਹੀਂ, ਨਾਲ ਦੇ ਨਾਲ ਇਹ ਸਿੱਖਿਆ ਵੀ ਦੇਣੀ ਕਿ ਜਿਹੜੇ ਬੰਦੇ ਨੇ ਉੱਥੇ ਜਾ ਕੇ ਸ਼ਹਾਦਤਾਂ ਨੂੰ ਸਲਾਮ ਪੇਸ਼ ਕਰ ਦਿੱਤਾ ਤੇ ਉਦਣ ਤੋਂ ਬਾਅਦ ਉਹਦੀ ਆਦਤਾਂ ਦੇ ਵਿੱਚ ਵੀ ਉਹਨਾਂ ਸ਼ਹੀਦਾਂ ਦੀ ਵਿਰਾਸਤ ਉਹਦੇ ਜਿਸਮ 'ਚ ਆਉਣੀ ਚਾਹੀਦੀ। ਉਹ ਝੂਠ ਬੋਲਣ ਤੋਂ ਪਹਿਲਾਂ ਸੋਚੇ ਕਿ ਮੈਂ ਉਸ ਗੁਰੂ ਦੇ ਸਾਹਮਣੇ ਖੜਾ ਹੋ ਕੇ ਕਸਮ ਖਾ ਕੇ ਆਇਆ ਕਿ ਮੈਂ ਤੇਰੀ ਪੈਰਵੀ ਕਰਾਂਗਾ। ਉਹ ਕਿਸੇ ਦੇ ਨਾਲ ਧੱਕਾ ਕਰਨ ਤੋਂ ਪਹਿਲਾਂ, ਆਪਣੇ ਮਾਂ-ਬਾਪ ਦੀ ਨਾਲ ਅਗਰ ਉਹ ਬੇਇੱਜ਼ਤੀ ਕਰਦਾ ਤੇ ਉਹਦੇ ਤੋਂ ਪਹਿਲਾਂ, ਆਪਣੇ ਗੁਆਂਢੀ ਦੇ ਨਾਲ ਅਗਰ ਈਰਖਾ ਰੱਖਦਾ ਤੇ ਉਹਦੇ ਤੋਂ ਪਹਿਲਾਂ ਉਹਨੂੰ ਇਹ ਯਾਦ ਰਹਿਣਾ ਚਾਹੀਦਾ ਕਿ ਮੈਂ ਗੁਰੂ ਘਰ ਹੋ ਕੇ ਆਇਆ ਔਰ ਉੱਥੇ ਨੰਨੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਦੇ ਵੇਲੇ ਇਸ ਗੱਲ ਦਾ ਪ੍ਰਣ ਲੈ ਕੇ ਆਇਆ ਕਿ ਮੈਂ ਹੁਣ ਚੰਗਾ ਬੰਦਾ ਬਣਾਂਗਾ। ਔਰ ਜਦੋਂ ਕਿਤੇ ਕਿਸੇ ਦੇ ਨਾਲ ਧੱਕਾ ਹੋ ਰਿਹਾ ਹੋਵੇ, ਜ਼ੁਲਮ ਹੋ ਰਿਹਾ ਹੋਵੇ, ਕਿਸੇ ਗਰੀਬ ਦੇ ਨਾਲ ਜ਼ੁਲਮ ਹੋ ਰਿਹਾ ਹੋਵੇ, ਤਾਂ ਉਸ ਵੇਲੇ ਉਹਨੂੰ ਇਹਨਾਂ ਸ਼ਹਾਦਤਾਂ ਦਾ ਮਕਸਦ ਯਾਦ ਹੋਵੇ ਕਿ ਜਿੱਦਾਂ ਉਹਨਾਂ ਨੇ ਸ਼ਹਾਦਤ ਦੇ ਕੇ ਜ਼ੁਲਮ ਦੀ ਮੁਖਾਲਫਤ ਕੀਤੀ ਤੇ ਮੈਂ ਵੀ ਅੱਜ ਖੜਾ ਹੋ ਕੇ ਜ਼ੁਲਮ ਦੀ ਮੁਖਾਲਫਤ ਕਰਾਂ।